ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਵੀ ਫੋਲੋ ਕਰ ਲਓ ਬਈ, ਕਿਉਂਕਿ ਉਹਦੇ ਉੱਤੇ ਵੀ ਆਪਣੀਆਂ ਵੀਡੀਓਆਂ ਪੈਂਦੀਆਂ ਨੇ ਬਾਈ। ਠੀਕ ਹੈ ਜੀ ਬਾਈ, ਅੱਜ ਆਪਣੇ ਕੋਲ ਆਏ ਹੋਏ ਸੀ ਬਈ ਇਹ ਲੱਕੇ। ਇਹ ਟੋਟਲ ਛੇ ਪੀਸ ਆ ਬਾਈ। ਦੇਖ ਲਓ ਰੰਗ ਬੰਨ, ਰੰਗ ਬੰਨ ਪੂਰੇ ਤੁਹਾਡੇ ਪਸੰਦ ਆਉਣਗੇ। ਇਹਦੇ ਵਿੱਚ ਚਾਰ ਲਾਲ ਚੀਨੇ ਜਿਹੇ ਹੈਗੇ, ਆਹ ਦੇਖ ਲਓ, ਇੱਕ ਉਹ ਡੱਬੀ ਹੈਗੀ। ਆਹ ਤਿੰਨ ਦੇਖ ਲਓ, ਮੌਜਾਂ ਦੇਖ ਲਓ ਪਹਿਲਾਂ, ਕਿੱਡੀ ਕਿੱਡੀ ਮੌਜ ਆ ਬਾਈ ਇਹਨਾਂ ਦੇ। ਠੀਕ ਹੈ, ਦੋ ਇਹ 'ਚ ਬਾਈ ਆ ਗੋਲੇ, ਦੋ ਇਹ 'ਚ ਲੱਕੇ ਗੋਲੇ। ਟੋਟਲ ਹੈਗੇ ਜੀ ਇਹ ਛੇ ਪੀਸ ਆ ਬਾਈ ਜੀ। ਤੇ ਇਹ ਛੇ ਦੇ ਛੇ ਇਕੱਠੇ ਦੇਣੇ ਆ ਬਾਈ ਆਪਾਂ ਨੇ। ਠੀਕ ਆ ਬਾਈ ਜੀ, ਇਹ ਇਕੱਠੇ ਚੁਕਾਉਣੇ ਆ, ਕੋਈ ਟੁੱਟਵੇਂ ਨਹੀਂ ਦੇਣੇ। ਛੇ ਦੇ ਛੇ ਇਕੱਠੇ ਹੀ ਚੁਕਾਵਾਂਗੇ ਬਾਈ। ਠੀਕ ਹੈ ਜੀ, ਕਰ ਲਓ ਧਿਆਨ ਚ। ਰੇਟ ਉਹੀ ਤਿੰਨ ਸੌ ਰੁਪਏ ਪਰ ਪੀਸ ਬਾਈ, ਤਿੰਨ ਸੌ ਰੁਪਏ ਨਗ ਆ ਬਾਈ। ਠੀਕ ਆ ਬਾਈ ਜੀ, ਫੋਨ ਉਹੀ ਕਰਿਓ ਜਿਹਨੇ ਇਹ ਇਕੱਠੇ ਲੈਣੇ ਨੇ ਬਾਈ, ਊਂ ਕੋਈ ਫੋਨ ਨਾ ਕਰਿਓ ਬਾਈ ਵੀ ਇੱਕ ਦੇ ਦੋ, ਦੋ ਦੇ ਦੋ। ਦੇਵਾਂਗੇ ਬਾਈ ਜੀ ਇਕੱਠੇ। ਲੱਕੇ ਜਮਾਂ ਦੇਖ ਲਓ, ਪਿਓਰਟੀ ਚ ਨੇ ਬਾਈ ਪੂਰੇ। ਆਹ ਦੇਖ ਲਓ ਗਰਦਨਾਂ ਕਿਵੇਂ ਹਲਿਆਉਂਦੇ ਹੈਗੇ, ਪਿਓਰਟੀ ਚ ਨੇ ਬਾਈ ਇਹ ਲੱਕੇ। ਠੀਕ ਹੈ ਬਾਈ ਜੀ, ਛੇ ਦੇ ਛੇ ਇਕੱਠੇ ਹੀ ਦੇਣੇ ਆਪਾਂ ਨੇ, ਟੁੱਟਵਾਂ ਨਹੀਂ ਦੇਣਾ ਇੱਕ ਵੀ। ਤਿੰਨ ਸੌ ਰੁਪਏ ਨਗਦ ਦੇ ਹਿਸਾਬ ਨੂੰ ਦੇਣੇ ਆ ਬਾਈ ਇਹ। ਠੀਕ ਹੈ ਬਾਈ ਜੀ, ਤੇ ਇਹ ਛੇ ਨਗ ਆਏ ਸੀ। ਬਾਕੀ NAGRA PRODUCTION YouTube channel ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ NAGRA PRODUCTION Facebook page ਨੂੰ ਵੀ ਫੋਲੋ ਕਰ ਲਓ ਬਾਈ ਜੀ। ਮੇਰਾ ਬਾਈ ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ, ਨੇੜੇ ਜਿਉਣੇ ਮੋੜਣੇ ਮੋੜਨੇ ਬਾਈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ, ਨੇੜੇ ਜਿਉਣੇ ਮੋੜਨੀਆਂ ਮੋੜਾਂ ਜੀ। ਫੋਨ ਨੰਬਰ ਹੈਗਾ ਜੀ ਅਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ ਜੀ, ਅਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ ਫੋਨ ਨੰਬਰ ਬਾਈ ਜੀ। ਤੇ ਬਾਕੀ ਬਾਈ ਇਹ ਚੁਕਾਉਣੇ ਇਕੱਠੇ ਆ ਬਾਈ, ਟੁੱਟਵਾਂ ਨਹੀਂ ਚੁਕਾਉਣਾ ਬਾਈ। ਠੀਕ ਹੈ ਨਾ ਬਾਈ, ਤਿੰਨ ਸੌ ਦੇ ਹਿਸਾਬ ਨੂੰ ਦੇਣੇ ਆ ਬਾਈ ਸਾਰੇ ਦੇ ਸਾਰੇ। ਮਿਲਦੇ ਆ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।